ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਤੇ ਅੱਜ ਆਪਾਂ ਫ੍ਰੀ ਰੈਮਡੀ ਤਿਆਰ ਕਰਾਂਗੇ, ਉਹ ਵੀ ਜਿਹੜੀ ਆਪਣੇ ਵਾਲਾਂ ਲਈ ਇੱਕ ਕਿਸਮ ਦੀ ਡਾਈ, ਠੀਕ ਹੈ ਜੀ, ਬਿਨਾਂ ਕੈਮੀਕਲ ਤੋਂ। ਤੇ ਇੱਕ ਲਈ ਆਪਾਂ ਨੇ ਕਲੌਂਜੀ ਤੇ ਇੱਕ ਲਈ ਆਪਾਂ ਨੇ ਬਦਾਮ। ਆਪਾਂ ਨੇ ਕਿੰਨੀ ਕਿੰਨੀ ਮਾਤਰਾ ਵਿੱਚ ਲੈਣੀ ਉਹ ਵੀ ਤੁਹਾਨੂੰ ਆਪਾਂ ਦੱਸਾਂਗੇ। ਇੱਕ ਕਿਸਮ ਦਾ ਤੁਸੀਂ ਇਹ ਪਾਊਡਰ ਬਣਾ ਕੇ ਰੱਖ ਸਕਦੇ ਹੋ। ਤੇ ਇਹਦਾ ਲਗਾਉਣ ਦਾ ਤਰੀਕਾ, ਕਈ ਭੈਣ ਭਰਾਵਾਂ ਦੇ ਕਮੈਂਟ ਆਏ ਸੀਗੇ ਤੇ ਦੇਖੋ ਆਪਾਂ ਨੇ ਵਾਲਾਂ ਨੂੰ ਸ਼ੈਂਪੂ ਜਦੋਂ ਕਰ ਲਿਆ ਉਸ ਤੋਂ ਪਹਿਲਾਂ ਲਗਾਉਣੀ ਆ ਤੇ ਬਾਅਦ ਵਿੱਚ ਲਗਾਉਣੀ ਆ। ਜੇ ਤੁਸੀਂ ਪਹਿਲਾਂ ਵਾਲਾਂ ਨੂੰ ਵਾਸ਼ ਕਰ ਲਓ, ਉਸ ਤੋਂ ਬਾਅਦ ਇਹਨੂੰ ਲਗਾ ਸਕਦੇ ਹੋ, ਠੀਕ ਹੈ ਜੀ। ਫਿਰ ਤੁਸੀਂ ਉਤਾਰਨੀ ਨਹੀਂ ਹੈਗੀ ਪਾਣੀ ਦੇ ਨਾਲ, ਸਿਰਫ ਉਸ ਤਰੀਕੇ ਨਾਲ ਛੱਡ ਦੇਣਾ ਇਹਨੂੰ। ਤੇ ਜਦੋਂ ਆਪਣੇ ਹਫ਼ਤੇ ਬਾਅਦ ਆਪਣੇ ਵਾਲਾਂ ਨੂੰ ਵਾਸ਼ ਕਰਨਾ ਤੇ ਉਸ ਤੋਂ ਬਾਅਦ ਫਿਰ ਤੁਸੀਂ ਵਾਲਾਂ ਨੂੰ ਵਾਸ਼ ਸ਼ੈਂਪੂ ਕਰਕੇ ਤੇ ਉਸ ਤੋਂ ਬਾਅਦ ਫਿਰ ਲਗਾ ਸਕਦੇ ਹੋ, ਠੀਕ ਹੈ ਜੀ। ਆਹ ਦੇਖੋ ਜੀ, ਆਪਾਂ ਨੇ ਇਹ ਡਾਈ ਤਿਆਰ ਕੀਤੀ ਹੋਈ ਆ ਜਿਹੜੀ ਮੈਂ ਆਪਣੇ ਵਾਲਾਂ ਦੇ ਉੱਤੇ ਲਗਾਉਣੀ ਆ, ਠੀਕ ਹੈ ਜੀ, ਬਿਨਾਂ ਕੈਮੀਕਲ ਤੋਂ ਆ ਜੀ। ਤੇ ਆਪਾਂ ਇੰਨੇ ਕੈਮੀਕਲ ਵਾਲੀਆਂ ਕਿਉਂ ਆਪਾਂ ਨੇ ਡਾਈਆਂ ਵਰਤਣੀਆਂ, ਠੀਕ ਹੈ ਜੀ। ਵਾਲਾਂ ਦੇ ਉੱਤੇ ਲਗਾਉਂਗੇ ਨਾ ਤੁਹਾਡੇ ਵਾਲ ਬਿਲਕੁਲ ਬਲੈਕ ਹੋ ਜਾਣੇ ਆ। ਤੇ ਬਸ ਉਹਨੂੰ ਉਸ ਤੋਂ ਬਾਅਦ ਤੁਸੀਂ ਜਦੋਂ ਪੰਜ ਦਸ ਮਿੰਟ ਵਿੱਚ ਇਹ ਸੁੱਕ ਜਾਂਦੇ ਨੇ, ਉਸ ਤੋਂ ਬਾਅਦ ਤੁਸੀਂ ਚਾਹੇ ਸਿੰਪਲ ਕੱਪੜਾ ਫੇਰ ਕੇ ਦੇਖ ਲਿਓ ਵਾਲਾਂ ਦੇ ਉੱਤੇ, ਬਿਲਕੁਲ ਨਹੀਂ ਉਤਰੂਗਾ। ਕਈ ਵਾਰੀ ਭੈਣ ਭਰਾਵਾਂ ਦੇ ਕਮੈਂਟ ਆਉਂਦੇ ਆ ਜੀ ਇਹ ਆਪਣੇ ਕੱਪੜਿਆਂ ਨੂੰ ਲੱਗ ਜੂਗੀ, ਬਿਲਕੁਲ ਨਹੀਂ ਲੱਗਦੀ ਕੱਪੜਿਆਂ ਨੂੰ। ਮੈਂ ਇਹੀ ਦੇਖੋ ਜੀ ਰੈਮਡੀ ਤਿਆਰ ਕਰਦੀ ਹਾਂ ਤੇ ਇਹੀ ਆਪਣੇ ਵਾਲਾਂ ਦੇ ਉੱਤੇ ਲਗਾਉਂਦੀ ਹਾਂ ਤੇ ਆਪਾਂ ਲਗਾ ਕੇ ਵੀ ਤੁਹਾਨੂੰ ਦਿਖਾਵਾਂਗੇ, ਠੀਕ ਹੈ ਜੀ। ਆਪਾਂ ਨੇ ਤਿਆਰ ਕਿਸ ਤਰੀਕੇ ਨਾਲ ਕਰਨੀ ਆ, ਤੁਸੀਂ ਚਾਰ ਬਦਾਮ ਲੈ ਲਿਓ, ਜੇ ਤੁਸੀਂ ਜ਼ਿਆਦਾ ਪਾਊਡਰ ਨੂੰ ਤਿਆਰ ਕਰਕੇ ਰੱਖਣਾ ਚਾਰ ਬਦਾਮ ਲੈ ਲਿਓ ਤੇ ਇੱਕ ਡੇਢ ਚਮਚਾ ਤੁਸੀਂ ਕਲੌਂਜੀ ਦਾ ਲੈ ਸਕਦੇ ਹੋ, ਠੀਕ ਹੈ ਜੀ। ਲਓ ਜੀ, ਆਪਾਂ ਇਹਦੇ ਵਿੱਚ ਹੁਣ ਕੜਾਹੀ ਦੇ ਵਿੱਚ ਚਾਰ ਬਦਾਮ ਪਾ ਦਿੰਨੇ ਆ ਤੇ ਗੈਸ ਨੂੰ ਆਪਾਂ ਨੇ ਔਨ ਕਰਤਾ। ਇਹਦੇ ਵਿੱਚ ਹੀ ਆਪਾਂ ਦੇਖੋ ਜੀ ਇੱਕ ਚਮਚਾ ਕਲੌਂਜੀ ਦਾ ਪਾ ਦਾਂਗੇ। ਬਿਲਕੁਲ ਹੀ ਬਦਾਮਾਂ ਨੂੰ ਬਲੈਕ ਕਲਰ ਤੇ ਕਰ ਲੈਣਾ ਵਾ ਭੁੰਨ ਕੇ, ਤੇ ਆਪਣੇ ਨਾਲ ਹੀ ਕਲੌਂਜੀ ਭੁੱਜ ਜੂਗੀ। ਬਦਾਮ ਬਿਲਕੁਲ ਹੋ ਗਏ ਬਲੈਕ ਕਲਰ ਤੇ, ਤੇ ਹਲਕਾ ਜਿਹਾ ਆਪਾਂ ਸੇਕ ਹੋਰ ਇਹਨੂੰ ਲਗਵਾਵਾਂਗੇ। ਜਦੋਂ ਬਿਲਕੁਲ ਇਹ ਕਾਲੇ ਰੰਗ ਦੀ ਹੋ ਗਈ ਤੇ ਫਿਰ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀਗਾ ਜੀ, ਜਦੋਂ ਆਪਾਂ ਕੋਈ ਵੀ ਰੈਮਡੀ ਤਿਆਰ ਕਰਨੀ ਆ ਵਾਲਾਂ ਲਈ ਤੇ ਤੁਸੀਂ ਕੜਾਹੀ ਲੋਹੇ ਦੀ ਲੈਣੀ ਆ, ਉਹਦੇ ਵਿੱਚ ਹੀ ਤੁਸੀਂ ਤਿਆਰ ਕਰਿਆ ਕਰੋ ਜੀ। ਬਦਾਮ ਵੀ ਬਲੈਕ ਕਲਰ ਦੇ ਹੋ ਗਏ ਤੇ ਆਪਣੀ ਜਿਹੜੀ ਕਲੌਂਜੀ ਸੀ ਉਹ ਵੀ ਚੰਗੀ ਤਰ੍ਹਾਂ ਨਾਲ ਭੁੱਜ ਗਈ, ਠੀਕ ਹੈ ਜੀ। ਤੇ ਹੁਣ ਆਪਾਂ ਇੱਥੇ ਕੁੰਡੀ ਸੋਟਾ ਲਵਾਂਗੇ ਛੋਟਾ ਜਿਹਾ ਤੇ ਇਹਦੇ ਵਿੱਚ ਪਾ ਕੇ ਆਪਾਂ ਇਹਦਾ ਪਾਊਡਰ ਤਿਆਰ ਕਰ ਲਾਂਗੇ। ਤੁਸੀਂ ਮੈਕਸੀ ਜੱਗ ਵਿੱਚ ਵੀ ਪਾ ਕੇ ਇਹਦਾ ਪਾਊਡਰ ਤਿਆਰ ਕਰ ਸਕਦੇ ਹੋ, ਪਰ ਆਪਾਂ ਇਹਦੇ ਵਿੱਚ ਹੀ ਆਪਾਂ ਇਹਨੂੰ ਪਾਊਡਰ ਤਿਆਰ ਕਰਾਂਗੇ ਇਹਦਾ। ਹੁਣ ਆਪਾਂ ਥੋੜਾ ਜਿਹਾ ਇਹਨੂੰ ਠੰਡਾ ਹੋਣ ਦੀ ਵੇਟ ਕਰਦੇ ਹਾਂ ਤੇ ਉਸ ਤੋਂ ਬਾਅਦ ਇਹਨੂੰ ਇਹਦੇ ਵਿੱਚ ਪਾ ਕੇ ਆਪਾਂ ਫਿਰ ਪਾਊਡਰ ਤਿਆਰ ਕਰਕੇ ਤੁਹਾਨੂੰ ਦਿਖਾਉਂਦੇ ਹਾਂ।
ਹਲਕਾ ਜਿਹਾ ਹੁਣ ਦੇਖੋ ਜੀ ਇਹ ਠੰਡਾ ਹੋ ਗਿਆ। ਜੜ ਤੋਂ ਇੱਕ ਇੱਕ ਵਾਲ ਤੁਹਾਡਾ ਕਾਲਾ ਹੋ ਜਾਊਗਾ ਜੀ, ਜੇ ਇਹਦੀ ਤੁਸੀਂ ਰੈਮਡੀ ਬਣਾ ਕੇ ਵਾਲਾਂ ਦੇ ਉੱਤੇ ਲਗਾਉਂਗੇ। ਬਿਨਾਂ ਕੈਮੀਕਲ ਤੋਂ ਫ੍ਰੀ ਆ ਇਹ। ਇੱਕ ਪਲੇਟ ਦੇ ਵਿੱਚ ਕੱਢ ਕੇ ਦਿਖਾਉਂਦੇ ਆ ਤੁਹਾਨੂੰ। ਤੁਸੀਂ ਜ਼ਿਆਦਾ ਵੀ ਬਣਾ ਕੇ ਰੱਖ ਸਕਦੇ ਹੋ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਕਈ ਵਾਰੀ ਆਪਣੇ ਉਮਰ ਤੋਂ ਪਹਿਲਾਂ ਹੀ ਦੇਖੋ ਜੀ ਵਾਲ ਚਿੱਟੇ ਆਉਣੇ ਸ਼ੁਰੂ ਹੋ ਜਾਂਦੇ ਆ, ਠੀਕ ਹੈ ਜੀ। ਤੇ ਤੁਸੀਂ ਇਸ ਤਰੀਕੇ ਦੀਆਂ ਰੈਮੇਡੀ ਬਣਾ ਕੇ ਬੱਚਿਆਂ ਦੇ ਵੀ ਲਗਾ ਸਕਦੇ ਹੋ, ਜੜ੍ਹਾਂ ਦੇ ਵਿੱਚ, ਵਾਲਾਂ ਦੀ ਜੜ੍ਹਾਂ ਦੇ ਵਿੱਚ ਲਗਾ ਸਕਦੇ ਹੋ, ਠੀਕ ਹੈ ਜੀ। ਤੇ ਕੋਈ ਨੁਕਸਾਨ ਨਹੀਂ ਹੈਗਾ, ਫ੍ਰੀ ਕੈਮੀਕਲ ਤੋਂ ਆ। ਤੇ ਚਲੋ ਆਪਾਂ ਹੁਣ ਤੁਹਾਨੂੰ ਵਾਲਾਂ ਦੇ ਉੱਤੇ ਲਗਾ ਕੇ ਵੀ ਦਿਖਾਉਂਦੇ ਆ। ਲਓ ਜੀ, ਆਪਣੀ ਡਾਈ ਬਿਲਕੁਲ ਬਣ ਕੇ ਤਿਆਰ ਹੋ ਗਈ। ਇਹਨੂੰ ਤੁਸੀਂ ਲਗਾ ਕੇ ਪੰਜ ਦਸ ਮਿੰਟ ਲਈ ਛੱਡ ਦਿਓ ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਜਦੋਂ ਸੁੱਕ ਗਿਆ ਉਸ ਤੋਂ ਬਾਅਦ ਕੱਪੜਾ ਤੁਸੀਂ ਸੁੱਕਾ ਫੇਰ ਦਿਓ। ਪਹਿਲਾਂ ਤੁਸੀਂ ਆਪਣੇ ਸਿਰ ਨੂੰ ਵਾਸ਼ ਕਰ ਲਿਓ, ਉਸ ਤੋਂ ਬਾਅਦ ਲਗਾ ਲਿਓ, ਠੀਕ ਹੈ ਜੀ। ਇਸ ਤਰੀਕੇ ਨਾਲ ਬਿਲਕੁਲ ਤੁਹਾਡੇ ਇੱਕ ਇੱਕ ਵਾਲ ਵੀ ਕਾਲਾ ਹੋ ਜਾਊਗਾ, ਬਿਨਾਂ ਕੈਮੀਕਲ ਤੋਂ। ਇਹ ਦੇਖੋ ਜੀ, ਨੈਚੁਰਲ ਡਾਈ ਫ੍ਰੀ ਆ। ਜਿਹੜੇ ਆਪਾਂ ਜ਼ਿਆਦਾ ਇੰਨੇ ਕੈਮੀਕਲ ਵਰਤਦੇ ਹਾਂ, ਤਾਂਹੀਓ ਆਪਣੇ ਦੇਖੋ ਜੀ ਵਾਲ ਬਿਲਕੁਲ ਚਿੱਟੇ ਹੋ ਜਾਂਦੇ ਨੇ। ਤੇ ਤੁਹਾਨੂੰ ਕਈ ਵਾਰੀ ਨਾ ਚਿੱਟੇ ਵਾਲ ਦਿਸ ਰਹੇ ਨੇ, ਉੱਥੇ ਤੁਸੀਂ ਲਗਾ ਕੇ ਨਾ ਪੰਜ ਮਿੰਟ ਲਈ ਛੱਡ ਦਿਓ। ਉਸ ਤੋਂ ਬਾਅਦ ਤੁਸੀਂ ਇਹ ਜਦੋਂ ਸੁੱਕ ਗਈ ਨਾ, ਉਸ ਤੋਂ ਬਾਅਦ ਤੁਸੀਂ ਇਹਨੂੰ ਕੱਪੜਾ ਸੁੱਕਾ ਲੈ ਕੇ ਇਸ ਤਰੀਕੇ ਨਾਲ ਉੱਪਰ ਫੇਰ ਦੇਣਾ, ਠੀਕ ਹੈ ਜੀ। ਇਸ ਤੋਂ ਬਾਅਦ ਨਹੀਂ ਤੁਸੀਂ ਆਪਣੇ ਵਾਲਾਂ ਨੂੰ ਵਾਸ਼ ਕਰਨਾ ਹੈਗਾ, ਠੀਕ ਹੈ। ਤੁਹਾਨੂੰ ਹਫਤਾ ਇੱਕ ਹਫਤਾ ਬਿਲਕੁਲ ਵੀ ਡਾਈ ਲਗਾਉਣ ਦੀ ਲੋੜ ਨਹੀਂ ਪੈਣੀ ਹੈਗੀ। ਦੇਖੋ ਜੀ, ਆਪਣੇ ਹੌਲੀ ਹੌਲੀ ਨੈਚੁਰਲੀ ਵਾਲ ਬਿਲਕੁਲ ਬਲੈਕ ਹੋਣੇ ਸ਼ੁਰੂ ਹੋ ਜਾਣਗੇ ਜੇ ਤੁਸੀਂ ਇਹ ਇਸ ਤਰੀਕੇ ਦੀਆਂ ਕੋਈ ਵੀ ਰੈਮਡੀ ਵਰਤੋਗੇ, ਠੀਕ ਹੈ ਜੀ। ਇਹਦੇ ਵਿੱਚ ਤੁਸੀਂ ਦੇਖੋ ਜੀ ਨਾਰੀਅਲ ਦਾ ਤੇਲ ਵੀ ਪਾ ਸਕਦੇ ਆ ਤੇ ਸਰ੍ਹੋਂ ਦਾ ਤੇਲ ਵੀ, ਠੀਕ ਹੈ ਜੀ। ਦੇਖੋ ਜੀ, ਆਪਣੇ ਦੋ ਮਿੰਟ ਹੋ ਗਏ ਲੱਗੇ ਨੂੰ, ਤੁਸੀਂ ਦੇਖ ਸਕਦੇ ਹੋ ਆਪਣਾ ਹੱਥ ਬਿਲਕੁਲ ਵੀ ਬਲੈਕ ਨਹੀਂ ਹੋ ਰਿਹਾ, ਆਪਣੇ ਵਾਲ ਬਿਲਕੁਲ ਬਲੈਕ ਹੋ ਗਏ, ਠੀਕ ਹੈ ਜੀ।
ਲਓ ਜੀ, ਬਹੁਤ ਹੀ ਵਧੀਆ ਤਰੀਕਾ ਸੀਗਾ ਜੀ। ਤੇ ਇਸ ਤਰੀਕੇ ਨਾਲ ਤੁਸੀਂ ਇਹਨੂੰ ਦਸ ਮਿੰਟ ਸੁਕਾ ਲਿਓ ਤੇ ਇਸ ਤੋਂ ਬਾਅਦ ਤੁਸੀਂ ਆਪਣੇ ਸਿਰ ਨੂੰ ਚੰਗੀ ਤਰ੍ਹਾਂ ਨਾਲ ਕੰਘੀ ਦੇ ਨਾਲ ਵਾਹ ਕੇ ਜਿਹੜੀ ਮਾੜਾ ਮੋਟਾ ਕੋਈ ਵੀ ਆਪਣੇ ਰੈਮੇਡੀ ਦਾ ਦਾਣਾ ਰਹਿ ਜਾਂਦਾ ਆ, ਹੈ ਨਾ, ਤੇ ਉਹ ਬਿਲਕੁਲ ਕੰਘੀ ਦੇ ਨਾਲ ਬਾਹਰ ਨਿਕਲ ਜੂ। ਲਓ ਜੀ, ਬਿਲਕੁਲ ਆਪਣੇ ਬਲੈਕ ਕਲਰ ਦੇ ਵਾਲ ਹੋ ਗਏ, ਦੇਖ ਸਕਦੇ ਹੋ ਤੁਸੀਂ। ਲਓ ਜੀ, ਆਪਣੀ ਇਹ ਫ੍ਰੀ ਦੇ ਰੈਮਡੀ ਬਣ ਕੇ ਤਿਆਰ ਹੋ ਗਈ ਤੇ ਤੁਸੀਂ ਇਹਨੂੰ ਜਦੋਂ ਮਰਜ਼ੀ ਲਗਾ ਸਕਦੇ ਹੋ ਜਿੱਥੇ ਤੁਹਾਨੂੰ ਵਾਈਟ ਕਲਰ ਦੇ ਵਾਲ ਦਿਸ ਰਹੇ ਨੇ, ਠੀਕ ਆ ਜੀ। ਤੇ ਕਿਹੋ ਜਿਹੀ ਸਾਡੀ ਵੀਡੀਓ ਲੱਗੀ, ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ ਜੀ। ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਤੇ ਚਲੋ ਆਪਾਂ ਜੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।